ਸਵਰਗ ਦੇ ਵਿੱਚ ਕਿੱਦਾਂ ਦਾ ਤੁਸੀਂ ਦੇਖਣਾ ਚਾਹੁੰਦੇ ਆ? ਚਰਨੀ ਵਾਲੇ ਖ਼ੁਦਾਵੰਦ ਯਿਸੂ ਮਸੀਹ ਨੂੰ ਤਾਂ ਸਾਰੇ ਜਾਣਦੇ ਆ। ਜਿਹੜਾ ਖ਼ੁਦਾਵੰਦ ਯਿਸੂ ਮਸੀਹ ਹੁਣੇ ਸਵਰਗ ਦੇ ਵਿੱਚ, ਕਿੰਨੇ ਲੋਕ ਉਹਦੇ ਬਾਰੇ ਜਾਣਦੇ ਆ? ਯੂਹੰਨਾ ਨੇ ਜਦੋਂ ਪ੍ਰਕਾਸ਼ ਦੀ ਪੋਥੀ ਦੇ ਵਿੱਚ ਖ਼ੁਦਾਵੰਦ ਯਿਸੂ ਮਸੀਹ ਨੂੰ ਦੇਖਿਆ, ਉਹ ਕੀ ਕਹਿੰਦਾ ਕਿ ਮੈਂ ਸ਼ਮਾਦਾਨਾਂ ਦੇ ਵਿਚਕਾਰ ਮਨੁੱਖ ਦੇ ਪੁੱਤਰ ਦੀ ਨਿਆਈ ਇੱਕ ਕਿਸੇ ਨੂੰ ਦੇਖਦਾ ਆ, ਜਿਹਨੇ ਪੈਰਾਂ ਤੀਕਰ ਜਾਮਾ ਪਹਿਨਿਆ ਹੋਇਆ। ਚਰਨੀ ਵਾਲੇ ਖ਼ੁਦਾਵੰਦ ਯਿਸੂ ਮਸੀਹ ਨੂੰ ਛੱਡ ਕੇ ਸਵਰਗ ਵਾਲੇ ਖ਼ੁਦਾਵੰਦ ਯਿਸੂ ਮਸੀਹ ਦੇ ਉੱਤੇ ਧਿਆਨ ਕਰੀਏ। ਧਿਆਨ ਦੇ ਨਾਲ ਸੁਣਨਾ, ਸ਼ਮਾਦਾਨਾਂ ਦੇ ਵਿਚਕਾਰ ਇੱਕ ਮਨੁੱਖ ਦੇ ਪੁੱਤਰ ਦੀ ਨਿਆਈ ਆ, ਜਿਹਨੇ ਪੈਰਾਂ ਤੀਕਰ ਜਾਮਾ ਪਹਿਨਿਆ ਹੋਇਆ, ਉਹਦੀ ਛਾਤੀ ਦੇ ਦੁਆਲੇ ਸੋਨੇ ਦੀ ਪੇਟੀ ਆ, ਉਹਦੇ ਪੱਟ ਦੇ ਉੱਤੇ ਲਿਖਿਆ ਹੋਇਆ, ਪ੍ਰਭੂਆਂ ਦਾ ਪ੍ਰਭੂ, ਬਾਦਸ਼ਾਹਾਂ ਦਾ ਬਾਦਸ਼ਾਹ। ਉਹਦੇ ਮੂੰਹ ਦੇ ਵਿੱਚੋਂ ਦੋ ਧਾਰੀ ਤਲਵਾਰ ਨਿਕਲਦੀ ਆ, ਉਹਦੀਆਂ ਅੱਖਾਂ ਅੱਗ ਦੀਆਂ ਲਾਟਾਂ ਆ, ਉਹਦੇ ਵਾਲ ਸਫੇਦ ਉੱਨ ਵਰਗੇ, ਸਫੇਦ ਬਰਫ਼ ਵਰਗੇ ਆ, ਉਹਦੇ ਪੈਰ ਪਿੱਤਲ ਖਾਰਸ ਦੇ ਵਰਗੇ ਆ, ਜਿਹੜਾ ਅੱਗ ਦੇ ਵਿੱਚ ਤਾਇਆ ਗਿਆ ਹੋਵੇ। ਉਹਦੀ ਆਵਾਜ਼ ਬਾਹਲੇ ਪਾਣੀਆਂ ਦੀ ਕੂਕ ਵਰਗੀ, ਔਰ ਉਹਦਾ ਮੁਖ ਏਦਾਂ ਦਾ ਆ ਜਿੱਦਾਂ ਸੂਰਜ ਆਪਣੀ ਤੇਜ਼ੀ ਦੇ ਨਾਲ ਚਮਕਦਾ ਹੈ। ਹਾਲੇਲੂਇਆ। ਇਹਦਾ ਸਾਮਰਥ ਹੈ ਖ਼ੁਦਾਵੰਦ ਯਿਸੂ ਮਸੀਹ ਨਾਸਰੀ, ਜਿਹੜਾ ਸਵਰਗ ਦੇ ਵਿੱਚ ਆਪਣੇ ਪਿਤਾ ਦੇ ਸੱਜੇ ਪਾਸੇ ਬੈਠਾ ਔਰ ਇਸ ਦੁਨੀਆ ਦਾ ਨਿਆਂ ਕਰਨ ਦੇ ਲਈ ਆ ਰਿਹਾ। ਕੀ ਅਸੀਂ ਆਪਣੇ ਮੌਜ ਮਸਤੀ ਵਾਲੇ ਜੀਵਨ ਤੋਂ ਬਤੀਤ ਕਰਕੇ, ਤੋਬਾ ਕਰਕੇ, ਬਪਤਿਸਮਾ ਲੈਣ ਤੋਂ ਬਾਅਦ ਉਹਦਾ ਸਾਹਮਣਾ ਕਰ ਲਵਾਂਗੇ? ਪਾਪ ਵਾਲੇ ਜੀਵਨ ਨੂੰ ਲੈ ਕੇ ਉਹਦਾ ਸਾਹਮਣਾ ਕਰ ਲੋਗੇ? ਤੋਬਾ ਕਰਕੇ ਬਪਤਿਸਮਾ ਲੈਣਾ ਹੀ ਕੇਵਲ ਵੱਡੀ ਗੱਲ ਨਹੀਂ ਆ, ਲੇਕਿਨ ਇਸ ਧਰਤੀ ਦੇ ਉੱਤੇ ਆਪਣਾ ਜੀਵਨ ਪਵਿੱਤਰ ਕਰਨਾ ਹੈ। ਪਵਿੱਤਰ ਪਰਮੇਸ਼ਵਰ ਨੂੰ ਪਵਿੱਤਰਤਾ ਤੋਂ ਬਿਨਾਂ ਕੋਈ ਦੇਖ ਨਹੀਂ ਸਕਦਾ।